ਕੋਈ ਨਹੀਂ, ਲਗਾਨੇ ਹੀ ਕਿਸ ਦਿਨ ਚੱਕਰ। ਹਾਂਜੀ ਮੰਮੀ, ਮੈਂ ਕਰਦੀ ਆ ਫਿਰ ਗੱਲ, ਮੈਂ ਘਰ ਦੇ ਕੰਮ ਕਰ ਲਾਂ ਥੋੜੇ।
ਕੀ ਲੋੜ ਘਰ ਦੇ ਕੰਮ ਕਰਨ ਦੀ? ਉਹ ਤੇ ਤੇਰੀ ਮਾਂ ਕਰ ਲੂਗੀ ਆਣ ਕੇ। ਸਾਰਾ ਦਿਨ ਤੇ ਤੇਰਾ ਫੋਨ ਹੀ ਨਹੀਂ ਮੁੱਕਦਾ।
ਮੰਮੀ, ਮੈਂ ਤਾਂ ਦੋ ਕੁ ਮਿੰਟ ਹੀ ਗੱਲ ਕੀਤੀ ਸੀ, ਉਹ ਤਾਂ ਮੰਮੀ ਹੁਣਾਂ ਦਾ ਹੀ ਫੋਨ ਆਇਆ ਸੀ ਮੈਨੂੰ।
ਕੱਲੀ ਕੱਲੀ ਗੱਲ ਆਪਣੇ ਪੇਕਿਆਂ ਨੂੰ ਪਹੁੰਚਾਉਂਦੀ ਆ। ਇਹੋ ਜਿਹੀ ਮੈਂ ਦੋ ਮਿੰਟ ਗੱਲ ਕੀਤੀ। ਚੱਲ ਉੱਠ, ਰੋਟੀ ਬਣਾ ਜਾ ਕੇ, ਭਿੰਡੀਆਂ ਪਈਆਂ ਰਸੋਈ 'ਚ, ਸਾਰਾ ਟੱਬਰ ਰੋਟੀ ਖਾਣ ਤੋਂ ਬੈਠਾ।
ਕੈਸੇ ਹੈ ਰੰਗ ਨੀ ਮੋਏ।
ਬੀਬੀ, ਮੰਮੀ ਨੇ ਤੇ ਭਿੰਡੀਆਂ ਬਣਾ ਲੀਆਂ ਵਾ, ਤੂੰ ਐਵੇਂ ਮੰਮੀ ਨਾਲ ਲੜਨ ਦੇ ਬਹਾਨੇ ਲੱਭਦੀ ਰਹਿਨੀ ਆ।
ਤੂੰ ਚੁੱਪ ਕਰ ਜਾਵੇ, ਵੱਡਾ ਮਾਂ ਦਾ ਚਮਚਾ। ਜਾਵੇ ਆਪਣੇ ਪਿਓ ਨੂੰ ਸੱਦ ਕੇ ਲਿਆ, ਉਹੀ ਕਰੂ ਇਹਨੂੰ ਸਿੱਧੀ। ਮੁੰਡਾ ਵੀ ਆਪਣੀ ਬੋਲੀ ਬੋਲਣ ਲਾ ਦਿੱਤਾ ਆ।
ਉਹ ਬੀਬੀ, ਕੀ ਗੱਲ ਹੋ ਗਈ ਆ?
ਹੋਣਾ ਕੀ ਯਾਰ, ਉਹਦਾ ਕੁੱਤਖਾਨਾ ਹੋਈ, ਸਾਰਾ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ, ਨਾ ਰੋਟੀ ਦਾ ਫਿਕਰ ਨਾ ਪਾਣੀ ਦਾ ਫਿਕਰ।
ਹੈ ਕਿੱਥੇ ਆ ਇਹ?
ਉਹ ਪਈ ਉੱਥੇ।
ਪਾਣੀ ਬਾਅਦ ਚ ਪੀਨੇ ਆ, ਪਹਿਲਾਂ ਦੱਸੋ ਕੀ ਤੁਸੀਂ ਕੁੱਤਖਾਨਾ ਪਾਇਆ? ਰੋਜ਼ ਦਾ ਕੰਜਰਖਾਨਾ ਨਹੀਂ ਤੁਹਾਡਾ ਮੁੱਕਦਾ।
ਮੈਂ ਕੀ ਕਿਹਾ? ਮੈਂ ਤਾਂ ਕੁਝ ਕਿਹਾ ਹੀ ਨਹੀਂ।
ਨਾ ਨਾ, ਤੂੰ ਤਾਂ ਕੁਝ ਕਿਹਾ ਨਹੀਂ, ਸਾਰਾ ਕਸੂਰ ਤੇ ਮੇਰਾ ਵਾ, ਮੇਰਾ।
ਸਾਰੇ ਨਾ ਪੁਆੜੇ ਦੀ ਜੜੀ ਤੂੰ ਆ, ਮੇਰੀ ਮਾਂ ਦਾ ਕੋਈ ਕਸੂਰ ਨਹੀਂ ਆ। ਕਰਨਾ ਕੁਛ ਨਹੀਂ, ਸਾਰਾ ਦਿਨ ਫੋਨ ਤੇ ਲੱਗੇ ਰਹਿਣਾ ਵਾ।
ਅੱਖੋਂ ਹੌਲੇ ਹੁੰਦੇ ਜਾਈਏ, ਜਿਉਂ ਜਿਉਂ ਹੁੰਦੇ ਵੱਖ ਨੀ।
ਆ ਚਾਹ ਬਣਾ ਕੇ ਦੇ।
ਉਹ ਮੰਮੀ, ਤੂੰ ਤੇ ਇੰਨਾ ਕੋਲੋਂ ਐਵੇਂ ਡਰਦੀ ਰਹਿਨੀ ਆ, ਉਹ ਹੁਣ ਤੇ ਅਖੀਰ ਹੋ ਗਈ ਆ। ਮੈਂ ਹੁਣੇ ਇੱਕ ਇੱਕ ਦੋ ਤੇ ਪੁਲਿਸ ਨੂੰ ਕਾਲ ਕਰਦਾ ਵਾਂ ਤੇ ਇਹਨਾਂ ਨੂੰ ਹੁਣੇ ਸਜ਼ਾ ਦਵਾਉਂਦੇ ਆ।
ਨਾ ਪੁੱਤ, ਏਦਾਂ ਗੱਲ ਵੱਧ ਜਾਣੀ ਆ। ਨਾਲੇ ਮੇਰੇ ਪੁੱਤ ਨੂੰ ਇੰਨੀਆਂ ਸਿਆਣੀਆਂ ਸਿਆਣੀਆਂ ਗੱਲਾਂ ਕੌਣ ਸਿਖਾਉਂਦਾ ਹੈ?
ਮੰਮੀ, ਸਾਡੇ ਸਕੂਲੇ ਨਾ ਪੁਲਿਸ ਸੈਮੀਨਾਰ ਲਾਉਂਦੀ ਆ ਤੇ ਉੱਥੇ ਸਾਨੂੰ ਇਹ ਸਿਖਾਉਂਦੇ ਆ ਵੀ ਅਸੀਂ ਜ਼ੁਲਮ ਦੇ ਖਿਲਾਫ ਆਵਾਜ਼ ਕਿੱਦਾਂ ਚੁੱਕਣੀ ਆ।
ਪੁੱਤ, ਮੈਂ ਤਾਂ ਪੜ੍ਹੀ ਲਿਖੀ ਕੁੜੀ ਸੀ, ਪਰ ਇਸ ਟੱਬਰ ਨੇ ਮੈਨੂੰ ਤਾਂ ਰੋਲ ਹੀ ਦਿੱਤਾ।
ਲਿਆ ਮੰਮੀ, ਮੈਨੂੰ ਫੋਨ ਦੋ, ਅੱਜ ਮੈਂ ਫਿਰ ਕੰਮ ਨਿਬੇੜ ਹੀ ਦਿੰਨਾ ਵਾ।
ਇਹ ਘਰ ਮੇਜਰ ਸਿੰਘ ਦਾ ਬੇਟਾ?
ਹਾਂਜੀ।
ਤੁਸੀਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਸੀ?
ਹਾਂਜੀ ਸਰ, ਮੈਂ ਕੀਤੀ ਸੀ ਕਾਲ। ਮੇਰਾ ਡੈਡੀ ਤੇ ਮੇਰੀ ਬੀਬੀ ਮੇਰੀ ਮੰਮੀ ਨੂੰ ਬਹੁਤ ਤੰਗ ਕਰਦੇ ਆ।
ਹਾਂਜੀ ਮੈਡਮ, ਇਹ ਬੱਚਾ ਸੱਚ ਬੋਲ ਰਿਹਾ?
ਹਾਂਜੀ ਸਰ, ਮੈਂ ਪਿਛਲੇ ਦਸ ਸਾਲਾਂ ਤੋਂ ਇਹਨਾਂ ਦਾ ਜ਼ੁਲਮ ਸਹਿ ਰਹੀ ਹਾਂ।
ਭਾਈ ਸਾਹਿਬ, ਤੁਹਾਡੇ 'ਚ ਕੋਈ ਸ਼ਰਮ ਨਾਂ ਦੀ ਚੀਜ਼ ਹੈਗੀ ਆ? ਤੇ ਮਾਤਾ, ਤੂੰ ਇੱਕ ਔਰਤ ਹੋ ਕੇ ਇੱਕ ਔਰਤ ਤੇ ਜ਼ੁਲਮ ਕਰ ਰਹੀ ਏ?
ਨਹੀਂ ਨਹੀਂ ਮੈਡਮ ਜੀ, ਐਦਾਂ ਦੀ ਤੇ ਕੋਈ ਗੱਲ ਹੀ ਨਹੀਂ ਆ।
ਮਾਤਾ, ਇਹ ਦੋਵੇਂ ਜਾਣੇ ਫਿਰ ਝੂਠ ਬੋਲਦੇ ਨੇ। ਲਿਖੋ ਇਹਨਾਂ ਦੀ ਕੰਪਲੇਂਟ ਤੇ ਕਰੋ ਇਹਨਾਂ ਦੇ ਖਿਲਾਫ ਕਾਰਵਾਈ।
ਨਹੀਂ ਮੈਡਮ ਜੀ, ਇਹਨਾਂ ਤੇ ਕੋਈ ਸਖਤ ਕਾਰਵਾਈ ਨਾ ਕਰਿਓ, ਨਹੀਂ ਤੇ ਮੇਰਾ ਘਰ ਟੁੱਟ ਜਾਣਾ।
ਰਹਿਣ ਦੇ ਮੰਮੀ, ਇਹਨਾਂ ਨੂੰ ਪੀ ਆਉਣ ਦੇ ਜੇਲ੍ਹ ਦੀ ਦਾਲ। ਇਹਨਾਂ ਨੇ ਪਤਾ ਤੈਨੂੰ ਕਿੰਨਾ ਤੰਗ ਕੀਤਾ ਵਾ?
ਮੇਜਰ ਸਿੰਘ ਤੇ ਮਾਤਾ, ਅੱਜ ਤੇ ਅਸੀਂ ਤੁਹਾਨੂੰ ਵਾਰਨਿੰਗ ਦੇ ਕੇ ਚੱਲੇ ਆਂ। ਅੱਗੇ ਤੋਂ ਕੁੜੀ ਨੂੰ ਤੰਗ ਕੀਤਾ, ਘਰੇਲੂ ਹਿੰਸਾ ਦਾ ਪਰਚਾ ਦਰਜ ਕਰਕੇ ਜੇਲ੍ਹ 'ਚ ਭੇਜਾਂਗੇ।
ਨਾ ਨਾ ਸਰ, ਮੈਂ ਤੈਨੂੰ ਧੀ ਬਣਾ ਕੇ ਰੱਖੂੰਗੀ ਸਰ, ਅੱਗੇ ਤੋਂ ਕੋਈ ਇਦਾਂ ਦਾ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ ਤੁਹਾਨੂੰ।
ਵੇਖਿਆ ਮੰਮੀ, लातों के भूत बातों से नहीं मानते।